ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਵਾਹਿਗੁਰੂ ਬਾਬਾ ਜੀ। ਧੰਨ ਧੰਨ ਸਾਹਿਬ ਸ੍ਰੀ gurugobindsinghji ਮਹਾਰਾਜ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਜੀਓ ਮਹਾਰਾਜ। ਧੰਨ ਸ੍ਰੀ ਗੁਰੂ ਦਸ਼ਮੇਸ਼ ਪਿਤਾ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ, ਜਿਹਨੇ ਅਪਾਰ ਕਿਰਪਾ ਕੀਤੀ। ਮਹਾਰਾਜ ਜੀ ਦੀ ਕਿਰਪਾ ਸਦਕਾ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ, ਪਾਉਂਟਾ ਸਾਹਿਬ ਦੀ ਧਰਤੀ ਤੇ ਲਿਖੀ ਹੋਈ ਬਾਣੀ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਹਿਜ ਪਾਠ ਅਰਥਾਂ ਸਮੇਤ ਆਪਾਂ ਪ੍ਰਾਰੰਭ ਕੀਤੇ ਹਨ। ਕੱਲ੍ਹ ਦਾ ਜਿਹੜਾ ਪ੍ਰਸੰਗ ਚੱਲਿਆ ਸੀ ਉਹ ਆਇਆ ਸੀ ਸ੍ਰੀ ਅਨੰਦਪੁਰ ਸਾਹਿਬ ਦੀ ਜੰਗ। ਪਹਿਲੀ ਜੰਗ ਸ੍ਰੀ ਪਾਉਂਟਾ ਸਾਹਿਬ ਭੰਗਾਣੀ ਦਾ ਯੁੱਧ, ਦੂਜੀ ਜੰਗ ਮਹਾਰਾਜ ਦੀ ਸ੍ਰੀ ਅਨੰਦਪੁਰ ਸਾਹਿਬ ਦੀ ਜੰਗ। ਕਿਸ ਤਰ੍ਹਾਂ ਪਠਾਣ ਚੜ੍ਹ ਕੇ ਆਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਿੰਘਾਂ ਨੇ ਐਸਾ ਖੰਡਾ ਖੜਕਾਇਆ ਕਿ ਬਿਨਾਂ ਲੜੇ ਤੋਂ ਹੀ ਇਹ ਪਠਾਨ ਭੱਜ ਕੇ ਮੈਦਾਨ ਵਿੱਚੋਂ ਭੱਜ ਗਏ। ਹੁਣ ਜਿਹੜਾ ਤੀਜੇ ਜੰਗ ਦਾ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਜਾ ਕੇ ਜ਼ਿਕਰ ਕਰਦੇ ਹਨ, ਅਧਿਆਏ 11ਵਾਂ ਹੁਸੈਨੀ ਯੁੱਧ ਵਰਣਨ। ਭੁਜੰਗ ਪ੍ਰਿਆਸੰਦ ਗਇਓ ਖਾਨ ਜਾਦਾ ਪਿਤਾ ਪਾਸ ਭਜੰ, ਸਕੇ ਜਵਾਬ ਦੇਨਾ ਹਨੇ ਸੂਰ ਲੱਜੰ। ਤਹਾਂ ਠੋਕ ਬਾਹਾਂ ਹੁਸੈਨੀ ਗਰਜੀ ਜੰਗ, ਸਭੇ ਸੂਰ ਲੈ ਕੇ ਸਿਲਾ ਸਾਜ ਸਾਜੇ ਜੰਗ। ਰੁਸਤਮ ਖਾਂ ਇੱਥੋਂ ਬਿਨਾਂ ਲੜਨ ਤੋਂ ਹੀ ਭੱਜ ਗਿਆ ਮਹਾਰਾਜ ਦਾ। ਮਹਾਰਾਜ ਕਹਿੰਦੇ ਤੇ ਆਪਣੇ ਪਿਓ ਦਿਲਾਵਰ ਖਾਂ ਪਾਸ ਜਾ ਪਹੁੰਚਾ। ਆਪਣੇ ਸਾਥੀਆਂ ਨੂੰ ਮਰਵਾ ਕੇ ਮੁੰਨ ਕਰਕੇ ਉਹ ਸ਼ਰਮ ਦਾ ਮਾਰਿਆ ਪਿਓ ਸਾਹਮਣੇ ਬੋਲ ਨਾ ਸਕਿਆ। ਫਿਰ ਇੱਕ ਸੂਰਮਾ ਹੁਸੈਨੀ ਬਾਹਾਂ ਠੋਕ ਕੇ ਗੱਜਿਆ ਤੇ ਉਸ ਆਪਣੀ ਫੌਜ ਨੂੰ ਸ਼ਸਤਰਾਂ ਤੇ ਸੰਜੋਆਂ ਨਾਲ ਤਿਆਰ ਕਰ ਲਿਆ ਤਾਂ ਕਿ ਉਹ ਅਨੰਦਪੁਰ ਉੱਤੇ ਹਮਲਾ ਕਰ ਸਕੇ। ਕਰਿਓ ਜੋਰ ਸੈਨੰ ਹੁਸੈਨੀ ਪਿਆਨੰ, ਪ੍ਰਥਮ ਕੂਟ ਕੇ ਲੂਟ ਲੀਨੇ ਅਵਾਨੰ। ਪੁਨਰ ਡੱਡ ਬਾਲੰ ਕੀਓ ਜੀਤ ਜੇਰੰ, ਕਰੇਂਗ ਬੰਦ ਕੇ ਰਾਜ ਪੁੱਤਰਾਨੰ ਚੇਰੰ। ਬੜੇ ਜ਼ੋਰ ਸ਼ੋਰ ਨਾਲ ਹੁਸੈਨੀ ਨੇ ਅਨੰਦਪੁਰ ਵੱਲ ਕੂਚ ਕੀਤਾ।
ਰਸਤੇ ਵਿੱਚ ਉਸਨੇ ਪਹਾੜੀ ਲੋਕਾਂ ਦੇ ਘਰਾਂ ਨੂੰ ਲੁੱਟਿਆ। ਫਿਰ ਡੱਡਵਾਲ ਦੇ ਰਾਜੇ ਮਧਕਰ ਸ਼ਾਹ ਨੂੰ ਜਿੱਤ ਕੇ ਆਪਣੇ ਅਧੀਨ ਕਰ ਲਿਆ। ਹੋਰ ਵੀ ਕਈ ਰਾਜਿਆਂ ਦੇ ਪੁੱਤਰਾਂ ਨੂੰ ਕੈਦੀ ਬਣਾ ਲਿਆ ਜਾਂ ਦਾਸ ਬਣਾ ਲਿਆ। ਪੁਨਰ ਦੂਨ ਕੋ ਲੂਟ ਲੀਨੋ ਸੁਧਾਰੰ, ਕੋਈ ਸਮੂਹੇ ਹਵਿਓ ਸਕਿਓ ਨਾ ਗਵਾਰੰ। ਲਿਓ ਸੀਨ ਅਨੰ ਦਲੰ ਬਾਟ ਦੀਅੰ, ਮਹਾ ਮੂੜ ਯੰਗ ਕੁਤ ਸਤੰਗ ਕਾਜ ਕੀ ਅੰਗ। ਫਿਰ ਉਸਨੇ ਬੜੇ ਜ਼ੋਰ ਨਾਲ ਦੂਨ ਨੂੰ ਵੀ ਲੁੱਟ ਲਿਆ। ਕੋਈ ਮੂਰਖ ਰਾਜਾ ਉਹਦੇ ਸਾਹਮਣੇ ਅੜ ਨਾ ਸਕਿਆ। ਲੋਕਾਂ ਕੋਲੋਂ ਅੰਨ ਖੋਹ ਕੇ ਉਸਨੇ ਫੌਜ ਵਿੱਚ ਵੰਡ ਦਿੱਤਾ। ਮਹਾਮੂਰਖ ਹੁਸੈਨੀ ਨੇ ਇਹ ਬਹੁਤ ਬੁਰਾ ਕਰਮ ਕੀਤਾ। ਦੋਹਰਾ। ਕਿਤਕ ਦਿਵਸ ਬੀਤਤ ਭੈ ਕਰਤ ਉਸੇ ਉਤਪਾਤ, ਗਵਾਲੇਰੀਅਨ ਕੀ ਪਰਤ ਵੀ ਆਨ ਮਿਲਨ ਕੀ ਬਾਤ। ਹੁਸੈਨੀ ਨੂੰ ਇਸ ਤਰ੍ਹਾਂ ਲੋਕਾਂ ਨੂੰ ਲੁੱਟਦਿਆਂ ਕਈ ਦਿਨ ਬੀਤ ਗਏ। ਹੁਣ ਗਲੇਰੀਆ ਨੂੰ ਉਸ ਨਾਲ ਮੇਲ ਕਰ ਲੈਣ ਦੀ ਲੋੜ ਪ੍ਰਤੀਤ ਹੋਈ। ਜੋ ਦਿਨ ਦੁਇਕ ਨਾਵੇ ਮਿਲਤ ਤਬ ਆਵਤ ਅਰ ਰਾਏ, ਕਾਲ ਤਿਨੂ ਕੇ ਘਰ ਵਿਖੇ ਡਾਰੀ ਕਲਹ ਬਨਾਏ। ਜੇਕਰ ਹੁਸੈਨੀ ਨਾਲ ਗਲੇਰੀਏ ਦੋ ਕੁ ਦਿਨ ਹੋਰ ਨਾ ਮਿਲਦੇ ਤਾਂ ਉਸਨੇ ਇੱਧਰ ਉੱਧਰ ਸਾਡੇ ਵੱਲ ਆ ਪਹੁੰਚਣਾ ਸੀ। ਕਾਲ ਨੇ ਉਹਨਾਂ ਦੇ ਘਰ ਵਿੱਚ ਵੀ ਕਲਹ ਖੜੀ ਕਰ ਦਿੱਤੀ। ਚੌਪਈ। ਗਵਾਲੇਰੀਆ ਮਿਲਨ ਕੈ ਆਏ, ਰਾਮ ਸਿੰਘ ਵੀ ਸੰਗ ਸਦਾਏ। ਚਤੁਰਥ ਆਨ ਮਿਲਤ ਪੈ ਜਾਮੰ, ਫੂਟ ਗਈ ਲਖ ਨਜ਼ਰ ਗੁਲਾਮੰ। ਗਲੇਰੀਆ ਰਾਜਾ ਗੋਪਾਲ ਹੁਸੈਨੀ ਨੂੰ ਮਿਲਣ ਲਈ ਆਇਆ। ਗੱਲਬਾਤ ਕਰਨ ਲਈ ਉਹਦੇ ਨਾਲ ਰਾਮ ਸਿੰਘ ਵੀ ਤੁਰ ਪਿਆ। ਦਿਨ ਦੇ ਚੌਥੇ ਪਹਿਰ ਹੁਸੈਨੀ ਨੂੰ ਆ ਮਿਲੇ। ਉਹਨਾਂ ਨੂੰ ਆਪਣੇ ਕੋਲ ਆਇਆ ਵੇਖ ਕੇ ਗੁਲਾਮ ਹੁਸੈਨੀ ਦੀ ਨਜ਼ਰ ਮਾੜੀ ਹੋ ਗਈ, ਭਾਵ ਹੰਕਾਰ ਨਾਲ ਅੰਨ੍ਹਾ ਹੋ ਗਿਆ। ਦੋਹਰਾ। ਜੈਸੇ ਰਬ ਕੇ ਤੇਜ ਤੇ ਰੇਤ ਅਧਿਕ ਤਪਤਾਏ, ਰਬ ਵੱਲ ਸੁਦਰ ਨ ਜਾਣਹੀ ਆਪਨ ਹੀ ਗਰਵਾਏ। ਜਿਵੇਂ ਸੂਰਜ ਦੇ ਤੇਜ ਨਾਲ ਰੇਤ ਬੜੀ ਤਪ ਜਾਂਦੀ ਹੈ, ਉਹ ਨੀਚ ਰੇਤ ਸੂਰਜ ਦੇ ਤੇਜ ਨੂੰ ਨਹੀਂ ਜਾਣਦੀ ਤੇ ਆਪਣੇ ਆਪ ਵਿੱਚ ਹੰਕਾਰ ਕਰਨ ਲੱਗ ਪੈਂਦੀ ਹੈ। ਚੌਪਈ। ਤੈਸੇ ਹੀ ਫੂਲ ਗੁਲਾਮ ਜਾਤ ਭਇਓ, ਤਿਨੇ ਨਾ ਦ੍ਰਿਸ਼ਟ ਤਰਿਆਨਤ ਭਇਓ। ਕਹਿਲੂਰੀਆ ਕਟੋਚ ਸੰਗ ਲਹਿ, ਜਾਨਾ ਆਨ ਨ ਮੋ ਸਰ ਮੈਂ ਮਹਿ। ਇਸੇ ਤਰ੍ਹਾਂ ਹੀ ਉਹ ਗੁਲਾਮ ਹੁਸੈਨੀ ਹੰਕਾਰ ਨਾਲ ਫੁੱਲ ਗਿਆ। ਉਸਨੇ ਗਲੇਰੀਏ ਰਾਜੇ ਤੇ ਉਹਦੇ ਸਾਥੀਆਂ ਦੀ ਕੋਈ ਪਰਵਾਹ ਨਾ ਕੀਤੀ। ਕਹਿਲੂਰ ਦੇ ਰਾਜੇ ਭੀਮ ਚੰਦ ਤੇ ਕਟੋਚ ਦੇ ਰਾਜੇ ਕਿਰਪਾਲ ਚੰਦ ਨੂੰ ਇਕੱਠਿਆਂ ਜਾਣ ਕੇ ਉਹ ਸਮਝਣ ਲੱਗ ਪਿਆ ਕਿ ਮੇਰੇ ਵਰਗਾ ਹੋਰ ਕੋਈ ਨਹੀਂ।
ਤਿਨ ਜੋ ਧਨ ਆਨੋ ਥੋ ਸਾਥਾ, ਤੇ ਦੇ ਰਹੇ ਹੁਸੈਨੀ ਹਾਥਾ। ਦੇਤ ਲੇਤ ਆਪਨ ਕਰਵਾ ਕਰਕਾਨੇ, ਤੇ ਧਨ ਲੈ ਨਿਜ ਧਾਮ ਸਿਧਾਨੇ। ਗੋਪਾਲ ਤੇ ਰਾਮ ਸਿੰਘ ਨੇ ਜਿਹੜਾ ਧਨ ਆਪਣੇ ਨਾਲ ਲਿਆਂਦਾ ਸੀ, ਉਹ ਹੁਸੈਨੀ ਨੂੰ ਦੇਣ ਲੈਣ ਲੱਗਿਆ। ਆਪੋ ਵਿੱਚ ਤਕਰਾਰ ਹੋ ਗਿਆ, ਇਸ ਲਈ ਦੋਵੇਂ ਰਾਜੇ ਉਹ ਧਨ ਆਪਣੇ ਨਾਲ ਲੈ ਕੇ ਘਰ ਨੂੰ ਤੁਰ ਪਏ। ਚੇਰੋ ਤਵੇ ਤੇਜ ਤਨ ਤਇਓ, ਭਲਾ ਬੁਰਾ ਕਸ ਲਖਤ ਨ ਭਇਓ। ਸੰਦ ਬੰਦ ਨੈ ਨੈਕ ਵਿਚਾਰਾ, ਜਾਤ ਭਇਓ ਦੇ ਤਵੇ ਨਗਾਰਾ। ਹੁਸੈਨੀ ਆਪਣੇ ਘਮੰਡ ਵਿੱਚ ਗਰਮ ਹੋ ਗਿਆ। ਉਸਨੇ ਬੁਰੇ ਭਲੇ ਦੀ ਕੋਈ ਵਿਚਾਰ ਨਾ ਕੀਤੀ, ਉਸਨੇ ਰਾਜਨੀਤੀ ਨੂੰ ਨਾ ਵਿਚਾਰਿਆ ਤੇ ਧੌਂਸਾ ਵਜਾ ਕੇ ਗੋਪਾਲ ਤੇ ਚੜ੍ਹਾਈ ਕਰ ਦਿੱਤੀ। ਦਾਵ ਕਾਵ ਤਨ ਨੈਕ ਨ ਕਰਾ, ਸਿੰਘੇ ਕੇਰਸ ਸੈ ਕੋ ਡਰਾ। 15 ਪਹਿਰ ਘਿਰਦ ਤੈ ਕੀਓ, ਖਾਨ ਪਾਨ ਤਿਨ ਜਾਨ ਨ ਦੀਓ। ਉਸਨੇ ਕੋਈ ਦਾਅ ਪੇਚ ਨਾ ਖੇਡਿਆ, ਜਿਵੇਂ ਖਰਗੋਸ਼ ਸ਼ੇਰ ਨੂੰ ਘੇਰ ਕੇ ਡਰਾਉਣਾ ਚਾਹੁੰਦਾ ਹੈ, ਇਉਂ ਉਸਨੇ ਗੋਪਾਲ ਨੂੰ ਜਾ ਘੇਰਿਆ। ਉਸਨੇ 15 ਪਹਿਰ ਕਿਲੇ ਨੂੰ ਘੇਰਾ ਪਾਈ ਰੱਖਿਆ, ਕੋਈ ਖਾਣ ਪੀਣ ਦੀ ਵਸਤੂ ਅੰਦਰ ਨਾ ਜਾਣ ਦਿੱਤੀ। ਖਾਨ ਪਾਨ ਬਿਨ ਸੂਰ ਰਸਾਏ, ਸਾਮ ਕਰਨ ਹਿਤ ਦੂਤ ਪਠਾਏ। ਦਾਸ ਨਿਰਕ ਸੰਗ ਸੈਨ ਪਠਾਨੀ, ਭੂਲ ਗਇਓ ਤਿਨ ਕੀ ਨਹੀਂ ਮਾਨੀ। ਖਾਣ ਪੀਣ ਬਿਨਾਂ ਸੂਰਮੇ ਬੜੇ ਗੁੱਸੇ ਵਿੱਚ ਆਏ। ਉਹਨਾਂ ਨੇ ਸੁਲਹ ਕਰਨ ਲਈ ਇੱਕ ਦੂਤ ਨੂੰ ਹੁਸੈਨੀ ਵੱਲ ਭੇਜਿਆ। ਹੁਸੈਨੀ ਆਪਣੇ ਨਾਲ ਪਠਾਣਾਂ ਦੀ ਫੌਜ ਨੂੰ ਵੇਖ ਕੇ ਹੰਕਾਰ ਵਿੱਚ ਆ ਗਿਆ ਤੇ ਉਹਨਾਂ ਦੀ ਕੋਈ ਗੱਲ ਨਾ ਮੰਨੀ। 10 ਸੰਵੰਸਰ ਅਭੀ ਕਹਿ ਦੇਹੂੰ, ਨਾਤਰ ਵੀ ਮੀਚ ਮੂਟ ਪਰ ਲੇਹੂੰ। ਸਿੰਘ ਸੰਗਤੀਆ ਤਾਂ ਪਠਾਏ, ਗੋਪਾਲੇ ਸੋ ਧਰਮ ਦੇ ਲਿਆਏ। ਹੁਸੈਨੀ ਨੇ ਕਿਹਾ, ਜਾਂ ਤਾਂ ਹੁਣ ਹੀ 10,000 ਰੁਪਈਆ ਮੈਨੂੰ ਦਿਓ, ਨਹੀਂ ਤਾਂ ਆਪਣੇ ਸਿਰ ਤੇ ਮੌਤ ਨੂੰ ਸਵਾਰ ਹੋਇਆ ਜਾਣੋ। ਭੀਮ ਚੰਦ ਨੇ ਸਾਡੇ ਸੰਗਤੀਆ ਸਿੰਘ ਨੂੰ ਗੋਪਾਲ ਵੱਲ ਭੇਜਿਆ, ਜੋ ਧਰਮ ਦੀ ਸਾਖੀ ਸਹੁੰ ਦੇ ਕੇ ਉਸ ਨੂੰ ਭੀਮ ਚੰਦ ਕੋਲ ਲੈ ਆਇਆ। ਤਿਨ ਕੇ ਸੰਗ ਨਾ ਉਨਕੀ ਬਣੀ, ਤਬ ਕਿਰਪਾਲ ਚਿਤ ਮੋਹਿ ਗਨੀ। ਐਸ ਕਾਤ ਫਿਰ ਹਾਥ ਨ ਐ, ਕਬੂ ਫੇਰ ਸਮੋ ਸਲ ਜੈ। ਤੁਰਕਾਂ ਨਾਲ ਗੋਪਾਲ ਦੀ ਗੱਲ ਸਿਰੇ ਨਾ ਚੜੀ। ਤਦ ਕਿਰਪਾਲ ਚੰਦ ਨੇ ਆਪਣੇ ਮਨ ਵਿੱਚ ਇਹ ਵਿਚਾਰ ਕੀਤੀ ਕਿ ਅਜਿਹਾ ਸਮਾਂ ਫਿਰ ਕਦੀ ਹੱਥ ਨਹੀਂ ਆਉਣਾ, ਜੋ ਕਰਨਾ ਹੈ ਹੁਣੇ ਹੀ ਕਰ ਲੈਣਾ ਚਾਹੀਦਾ ਹੈ। ਗੋਪਾਲੇ ਸੋ ਅਬੈ ਗਹਿ ਲੀਜੈ, ਕੈਦ ਕੀਜੀਐ ਕੈ ਬਦ ਕੀਜੈ। ਤਨਕ ਪਨਕ ਜਬ ਤਿਨ ਸੁਨ ਪਾਈ, ਨਿਜ ਦਲ ਜਾਤ ਭਇਓ ਪਟਰਾਈ।
ਕਿਰਪਾਲ ਚੰਦ ਨੇ ਵਿਚਾਰਿਆ ਕਿ ਗੋਪਾਲ ਨੂੰ ਹੁਣੇ ਹੀ ਫੜ ਲੈਣਾ ਚਾਹੀਦਾ ਹੈ, ਜਾਂ ਉਸ ਨੂੰ ਕੈਦ ਕਰ ਲਈਏ ਜਾਂ ਜਾਨੋਂ ਮਾਰ ਦਈਏ। ਇਸ ਗੱਲ ਦੀ ਖਬਰ ਗੋਪਾਲ ਨੂੰ ਲੱਗ ਗਈ। ਉਹ ਝਟਪਟ ਆਪਣੇ ਦਲ ਵਿੱਚ ਚਲਾ ਗਿਆ। ਮਦ ਪਰਸੰਦ ਜਬ ਗਇਓ ਗੋਪਾਲ, ਕੁਪਿਓ ਕਿਰਪਾਲ, ਹਿੰਮਤ ਹਸੈਨ ਜੁਮੇ ਲੋ ਜੈਨ। ਜਦੋਂ ਗੋਪਾਲ ਉਹਨਾਂ ਤੋਂ ਬਚ ਕੇ ਨਿਕਲ ਗਿਆ ਤਾਂ ਕਿਰਪਾਲ ਨੂੰ ਬਹੁਤ ਕ੍ਰੋਧ ਚੜ੍ਹਿਆ। ਹੁਸੈਨੀ ਵੱਲੋਂ ਹਿੰਮਤ ਕਰਕੇ ਲੜਨ ਲਈ ਤੁਰ ਪਿਆ। ਕਰਕੇ ਗੁਮਾਨ ਜੁਮੇ ਜਵਾਨ ਵਜੇ ਤਵਲ ਦੁੰਦਮ ਦਵਲ। ਬੜੇ ਘਮੰਡ ਨਾਲ ਸੂਰਮੇ ਜੰਗ ਲਈ ਤੁਰ ਪਏ। ਧੌਂਸੇ ਤੇ ਨਗਾਰੇ ਵੱਜਣ ਲੱਗ ਪਏ। ਵੱਜੇ ਨਿਸ਼ਾਨ ਨੱਚੇ ਕਿਕਾਨ, ਬਾਹੇ ਤੜਾਕ ਉਠੇ ਕੜਾਕ। ਨਗਾਰੇ ਵੱਜਦੇ ਸਨ ਤੇ ਘੋੜੇ ਟੱਪਦੇ ਸਨ। ਤੜ ਤੜ ਗੋਲੀਆਂ ਚੱਲ ਰਹੀਆਂ ਸਨ ਤੇ ਸ਼ਸਤਰਾਂ ਦੀ ਕੜਕੜ ਦੀ ਆਵਾਜ਼ ਹੋ ਰਹੀ ਸੀ। ਵੱਜੇ ਨਿਸੰਗ ਗੱਜੇ ਨਿਹੰਗ, ਛੁਟੇ ਕਿਰਪਾਨ ਲਟੇ ਜਵਾਨ। ਜੰਗ ਵਿੱਚ ਯੋਧੇ ਨਿਸੰਗ ਹੋ ਕੇ ਗੱਜਦੇ ਸਨ, ਤਲਵਾਰਾਂ ਚੱਲਦੀਆਂ ਸਨ ਤੇ ਸੂਰਵੀਰ ਮਰ ਰਹੇ ਸਨ। ਤਪਕ ਤੜਾਕ ਕੈਬਰ ਕੜਾਕ, ਸੈਤੀ ਸੜਾਕ ਸੋਹੀ ਸੜਾਕ। ਬੰਦੂਕਾਂ ਤੜ ਤੜ ਕਰਦੀਆਂ ਸਨ ਤੇ ਤੀਰ ਕੜਕਦੇ ਸਨ। ਸਰਰ ਸਰ ਕਰਕੇ ਬਰਛੀਆਂ ਵੱਜਦੀਆਂ ਸਨ ਤੇ ਸੜ ਸੜ ਕਰਕੇ ਸਵੀਆਂ ਚੱਲਦੀਆਂ ਸਨ। ਗੱਜੇ ਸੋ ਵੀਰ ਵੱਜੇ ਗਹੀਰ, ਵਿਚਰੇ ਨਿਹੰਗ ਜੈਸੇ ਪਲੰਗ। ਸੂਰਮੇ ਗੱਜ ਰਹੇ ਅਤੇ ਬੜੇ ਗੰਭੀਰ ਬੋਲ ਬੋਲ ਰਹੇ ਸਨ। ਯੋਧੇ ਜੰਗ ਦੇ ਮੈਦਾਨ ਵਿੱਚ ਇਸ ਤਰ੍ਹਾਂ ਫਿਰ ਰਹੇ ਸਨ ਜਿਵੇਂ ਜੰਗਲ ਵਿੱਚ ਚਿਤਰਾ ਫਿਰਦਾ ਹੈ। ਹੁਕੇ ਕਕਾਨ ਧੁੱਕੇ ਨਿਸ਼ਾਨ, ਬਾਹੇ ਤੜਾਕ ਚੱਲੇ ਚੜਾਕ। ਘੋੜੇ ਹਿਣਕਦੇ ਸਨ ਤੇ ਧੌਂਸੇ ਵੱਜਦੇ ਸਨ। ਸੂਰਮੇ ਤਾੜ ਤਾੜ ਸ਼ਸਤਰ ਚਲਾਉਂਦੇ ਸਨ ਤੇ ਅੱਗੋਂ ਯੋਧੇ ਉਹਨਾਂ ਸ਼ਸਤਰਾਂ ਦੇ ਵਾਰਾਂ ਨੂੰ ਝੱਲਦੇ ਸਨ। ਜੁਝੇ ਨਿਹੰਗ ਲਿਟੇ ਮਲੰਗ, ਖੁੱਲੇ ਕਸਾਰ ਜਨ ਜਟਾ ਧਾਰ। ਸੂਰਮੇ ਸ਼ਹੀਦ ਹੋ ਕੇ ਉਹ ਧਰਤੀ ਤੇ ਲੇਟੇ ਹੋਏ ਸਨ ਜਿਵੇਂ ਮਸਤ ਹੋਏ ਮਲੰਗ ਜ਼ਮੀਨ ਤੇ ਲੇਟੇ ਹੋਏ ਸਨ। ਉਹਨਾਂ ਦੇ ਖੁੱਲੇ ਕੇਸ ਇੰਜ ਲੱਗ ਰਹੇ ਸਨ ਜਿਵੇਂ ਕੋਈ ਜਟਾਧਾਰੀ ਲੇਟੇ ਹੋਏ ਹੋਣ। ਸਜੇ ਰਜਿੰਦਰ ਗੱਜੇ ਗਜਿੰਦਰ, ਉੱਤਰ ਖਾਨ ਲੈ ਲੈ ਕਮਾਨ। ਹਾਥੀ ਸਜੇ ਹੋਏ ਸਨ, ਵੱਡੇ ਵੱਡੇ ਹਾਥੀਆਂ ਤੋਂ ਖਾਨ ਹੱਥ ਵਿੱਚ ਤੀਰ ਕਮਾਨ ਲੈ ਕੇ ਉਤਰਦੇ ਦੇ ਤੇ ਜੰਗ ਵਿੱਚ ਗੱਜਦੇ ਸਨ। ਤਰਭੰਗੀ ਸੰਦ ਕੁਪਿਓ ਕਿਰਪਾਲੰਗ ਸੱਜ ਮਰਾਲੰ, ਬਾਹ ਵਿਸਾਲੰਗ ਤਰ ਢਾਲੰ। ਧਾਏ ਸਭ ਸੂਰੰਗ ਰੂਪ ਕਰੂਰੰਗ, ਚਮਕਤ ਨੂਰੰਗ ਮੁਖ ਲਾਲੰ। ਲੈ ਲੈ ਸੋ ਕਿਰਪਾਨਗ ਬਾਨ ਕਮਾਨਗ, ਸਜੇ ਜੁਆਨਗ ਤਨ ਤਤੰ। ਰਣ ਲਗ ਰਣ ਰੰਗ ਕਲੋਲੰਗ ਮਾਰਹੀ ਬਸਲੰ, ਜਨ ਗਜ ਡੋਲ ਬਨ ਮਤੰ। ਜੰਗ ਦੇ ਮੈਦਾਨ ਵਿੱਚ ਕਿਰਪਾਲ ਚੰਦ ਬੜੇ ਕ੍ਰੋਧ ਨਾਲ ਘੋੜੇ ਨੂੰ ਸਜਾ ਕੇ ਵਧਾ ਰਿਹਾ ਸੀ। ਉਸ ਨੂੰ ਆਪਣੀਆਂ ਲੰਮੀਆਂ ਬਾਹਾਂ ਵਿੱਚ ਢਾਲ ਨੂੰ ਫੜਿਆ ਹੋਇਆ ਸੀ। ਬੜੇ ਭਿਆਨਕ ਰੂਪ ਵਾਲੇ ਸੂਰਮੇ ਜੰਗ ਦੇ ਮੈਦਾਨ ਵੱਲ ਚੱਲ ਪਏ, ਜਿਨ੍ਹਾਂ ਦੇ ਮੂੰਹ ਲਾਲ ਸਨ ਤੇ ਉਹਨਾਂ ਤੇ ਨੂਰ ਚਮਕਦਾ ਸੀ। ਬੜੇ ਬਾਂਕੇ ਜਵਾਨ ਆਪਣੇ ਗਰਮ ਹੋਏ ਸਰੀਰਾਂ ਨਾਲ ਹੱਥ ਵਿੱਚ ਤੀਰ ਕਮਾਨ ਤੇ ਤਲਵਾਰਾਂ ਫੜ ਕੇ ਮੈਦਾਨ ਵਿੱਚ ਨਿੱਤਰ ਆਏ। ਸੂਰਮੇ ਰਣਭੂਮੀ ਵਿੱਚ ਆ ਕੇ ਕਲੋਲਾਂ ਕਰਦੇ ਸਨ ਤੇ ਮੂੰਹੋਂ ਮਾਰ ਲੋ ਬੋਲਦੇ ਸਨ, ਜਿਵੇਂ ਵਣ ਵਿੱਚ ਮਸਤ ਹਾਥੀ ਫਿਰਦੇ ਹਨ। ਸੋ ਇੱਥੇ ਹੀ ਆਪਾਂ ਅੱਜ ਦੀ ਸਮਾਪਤੀ ਕਰਦੇ ਹਾਂ। ਅੱਗੇ ਜੰਗ ਜਾਰੀ ਰਹੇਗੀ, ਕਿਉਂਕਿ ਜਦੋਂ ਅਮੀਰਜ਼ਾਦਾ ਖਾਨਜ਼ਾਦਾ ਅਨੰਦਪੁਰ ਸਾਹਿਬ ਦੀ ਜੰਗ ਹਾਰ ਕੇ ਗਿਆ ਤਾਂ ਉਸਨੇ ਜਾ ਕੇ ਆਪਣੇ ਪਿਤਾ ਨੂੰ ਸਾਰੀ ਗੱਲ ਦੱਸੀ ਹੈ। ਫਿਰ ਕਿਸ ਤਰ੍ਹਾਂ ਉੱਥੋਂ ਹੁਸੈਨੀ ਚੜ੍ਹ ਕੇ ਅਨੰਦਪੁਰ ਸਾਹਿਬ ਵੱਲ ਨੂੰ ਆ ਰਿਹਾ, ਉਹ ਸਾਰਾ ਵਰਣਨ ਮਹਾਰਾਜ ਸਤਿਗੁਰੂ ਕਲਗੀਧਰ ਮਹਾਰਾਜ ਜੀ ਇਸ ਬਾਣੀ ਵਿੱਚ ਕਰ ਰਹੇ ਹਨ। ਸੋ ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਿੱਥੇ ਗੁਰੂ ਮੰਨਦੇ ਹਾਂ, ਉੱਥੇ ਨਾਲ ਹੀ ਸ੍ਰੀ ਦਸਮ ਦੀ ਬਾਣੀ ਧੰਨ ਗੁਰੂ ਕਲਗੀਧਰ ਮਹਾਰਾਜ ਦੀ ਲਿਖੀ ਹੋਈ ਬਾਣੀ ਨੂੰ ਵੀ ਨਤਮਸਤਕ ਹੋਣਾ ਹੈ, ਇਸ ਬਾਣੀ ਨੂੰ ਵੀ ਸਮਝਣਾ ਹੈ। ਕਿਸ ਤਰ੍ਹਾਂ ਮਹਾਰਾਜ ਜੀ ਨੇ ਆਪਣੇ ਜੀਵਨ ਦੀ ਘਟਨਾ, ਕਿਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਦੀ 24 ਅਵਤਾਰਾਂ ਦੀ ਕਥਾ, ਕਿਸ ਤਰ੍ਹਾਂ ਗੁਰੂ ਕਲਗੀਧਰ ਮਹਾਰਾਜ ਜੀ ਨੇ ਜੰਗਾਂ ਦਾ ਜ਼ਿਕਰ ਕੀਤਾ ਹੈ, ਫਿਰ ਆਪਾਂ ਨੂੰ ਸਮਝ ਪੈ ਜਾਵੇਗੀ। ਫਿਰ ਆਪਾਂ ਕਦੇ ਵੀ ਸ੍ਰੀ ਦਸਮ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਵਿਰੋਧ ਨਹੀਂ ਕਰਾਂਗੇ। ਸੋ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਸਭ ਤੇ ਰਹਿਮਤ ਕਰਨਾ, ਬਖਸ਼ਿਸ਼ ਕਰਨਾ, ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ, ਸੱਚ ਧਰਮ ਦੀ ਯਾਰਾ ਮੂਰਤ ਗੁਰੂ ਗੋਬਿੰਦ ਕਵਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਡੋਡਾ ਧਰਮ ਬਚਾਇਆ, ਚਾਰੇ ਪੁੱਤਰ ਵਾਰ ਧਰਮ ਤੋਂ ਫਿਰ ਵੀ ਰੱਬ ਦਾ ਸ਼ੁਕਰ ਮਨਾਇਆ। ਦੇ ਕੇ ਪੋਹਲ ਖੰਡੇ ਦੀ ਖਾਲਸਾ ਪੰਥ ਸਜਾਇਆ, ਤਾਂਹੀਓ ਕਲਗੀਆਂ ਵਾਲੇ ਪਾਤਸ਼ਾਹ ਜੀ ਤੈਨੂੰ ਸਭ ਨੇ ਸੀਸ ਝੁਕਾਇਆ। ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਰਹੀ ਨਾ ਤਿਰੋਧ ਪੌੜੀ। ਸਤ ਤੀਰਥ ਦੇਵ ਦੇਵਾਲਿਆ।
ਕੇਦਾਰ ਮਥੁਰਾ ਕਾਂਸੀ। ਦੋਦਤ ਈਸਾ ਦੇਵਤੇ ਸਣ ਇੰਦਰੈ ਜਾਸੀ। ਸਿਮਰਤ ਸਾਸਤਰ ਵੇਦ ਚਾਰ ਅਠ ਗ੍ਰੰਥ ਸਮਾਸੀ। ਪੋਥੀ ਪੰਡਤ ਗੀਤ ਕਵਿਤ ਸਭ ਤੇ ਭੀ ਜਾਸੀ। ਜਤੀ ਸਤੀ ਸੰਨਿਆਸੀਆ ਸਭ ਕਾਲੈ ਵਾਸੀ। ਫੁਨ ਜੋਗੀ ਦਿਗੰਬਰਾ ਜਮੈ ਸਮ ਜਾਸੀ। ਜੋ ਦੀਸੈ ਸੋ ਬਿਨਸਣਾ ਸਭ ਬਿਨਸ ਬਨਾਸੀ। ਥਿਰ ਪਾਰ ਬ੍ਰਹਮ ਪਰਮੇਸ਼ਰੋ ਸੇਵਕ ਥਿਰ ਹੋਸੀ। ਸ਼ਲੋਕ ਦਖਣੇ ਮਹੱਲਾ ਪੰਜਵਾਂ। ਸੈ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁੱਖਿਆ, ਦੁਖੇ ਕੋੜ ਨਾ ਦੁਖ। ਨਾਨਕ ਪ੍ਰੀਤ ਖੰਡੋ ਧੁਵ ਬਿਸਤ ਮਹੱਲਾ ਪੰਜਵਾਂ। ਸੁਖ ਸਮੂਹਾ ਭੋਗ, ਭੂਮ ਸਬਾਈ ਕੋ ਧਣੀ। ਨਾਨਕ ਹੱਕੋ ਰੋਗ, ਮਿਰਤਕ ਨਾਮ ਵਿਹੂਣਿਆ ਮਹੱਲਾ ਪੰਜਵਾਂ। ਇਕਸ ਕੂ ਤੂੰ ਆਹੇ, ਪਾਸ਼ਾਣੂ ਭੀ ਹਿੱਕ ਕਰ, ਨਾਨਕ ਆਸੜੀ ਨਿਬਾਹੇ। ਮਨੁਖ ਪਰਥਾਈ ਲਜੀਵੰਦੋ। ਪੌੜੀ। ਨਿਹਚਲ ਏਕ ਨਰਾਇਣੋ, ਹਰ ਅਗਮ ਅਗਾਧਾ। ਨਿਹਚਲ ਨਾਮ ਨਿਧਾਨ ਹੈ, ਜਿਸ ਸਿਮਰਤ ਹਰ ਲਾਧਾ। ਨਿਹਚਲ ਕੀਰਤਨ ਗੁਣ ਗੋਬਿੰਦ।